ਲਓ ਜੀ, ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕੱਦੂ ਦੀ ਸਬਜ਼ੀ। ਤੇ ਆਹ ਆਪਣੇ ਘਰ ਦੇ ਕੱਦੂ ਨੇ ਕੂਲੇ ਕੂਲੇ। ਇਹਨਾਂ ਨੂੰ ਆਪਾਂ ਛਿੱਲ ਕੇ ਤੇ ਧੋ ਕੇ ਕੱਟਦੇ ਹਾਂ। ਕੱਟ ਕੇ ਫਿਰ ਆਪਾਂ ਅੱਗੇ ਦੱਸਦੇ ਹਾਂ ਤੁਹਾਨੂੰ ਕੱਦੂ ਬਣਾਉਣ ਦੀ ਸਬਜ਼ੀ। ਲਓ ਜੀ, ਕੱਦੂ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਕੱਦੂ ਜਿਹੜਾ ਬਰੀਕ ਕੱਟ ਲਿਆ ਹੈਗਾ, ਤੁਸੀਂ ਛੋਟੇ ਛੋਟੇ ਪੀਸ ਕਰ ਲੈਣੇ ਨੇਗੇ। ਬਰੀਕ ਕੱਦੂ ਕੱਟ ਕੇ ਤੁਸੀਂ ਛਿੱਲ ਕੇ ਫਿਰ ਧੋਣਾ ਹੈਗਾ ਤੇ ਕੱਟਣਾ। ਕੱਟ ਕੇ ਇਹਨੂੰ ਆਪਾਂ ਧੋਣਾ ਨਹੀਂਗਾ, ਆਪਾਂ ਧੋ ਕੇ ਕੱਟ ਲਿਆ ਹੈ। ਤੇ ਇਸੇ ਤਰੀਕੇ ਦੇ ਨਾਲ ਆਪਾਂ ਟਮਾਟਰ ਧੋ ਕੇ, ਅਦਰਕ ਧੋ ਕੇ ਕੱਟ ਲਿਆ, ਪਿਆਜ਼ ਧੋ ਕੇ ਕੱਟ ਲਏ ਨੇ ਤੇ ਮਿਰਚਾਂ ਵੀ ਧੋ ਕੇ ਕੱਟ ਲਈਆਂ ਨੇ ਆਪਾਂ ਚੰਗੀ ਤਰ੍ਹਾਂ। ਪਿਆਜ਼ਾਂ ਨੂੰ ਆਪਾਂ ਅੱਧੇ ਅੱਧੇ ਕਰਕੇ ਧੋ ਕੇ ਕੱਟ ਲੈਣਾ ਹੈ। ਤੇ ਹੁਣ ਇੱਧਰ ਆਪਾਂ ਤੇਲ ਪਾਇਆ ਹੋਇਆ ਸਰੋਂ ਦਾ, ਤੇ ਤੁਸੀਂ ਦੇਸੀ ਘਿਓ ਦੇ ਵਿੱਚ ਵੀ ਪਾ ਸਕਦੇ ਹੋ। ਜੇ ਤੁਸੀਂ ਦੁੱਧ ਵਾਲੀ ਬਣਾਉਣੀ ਆ, ਉਹਦਾ ਤਰੀਕਾ ਹੋਰ ਹੈ, ਉਹਦੇ 'ਚ ਇਹ ਕਈ ਸਮਾਨ ਵਿੱਚੋਂ ਨਹੀਂ ਪੈਂਦਾ। ਦੁੱਧ ਵਾਲੀ ਸਬਜ਼ੀ ਦੇ ਆਪਾਂ ਬਣਾਵਾਂਗੇ ਦੂਜੀ, ਮਲਾਈ ਪਾ ਕੇ ਖਾਣੀ ਹੈ ਜੇ, ਫਿਰ ਤੁਸੀਂ ਸਾਰਾ ਕੁਝ ਪਾ ਸਕਦੇ ਹੋ। ਤੇਲ ਗਰਮ ਹੋਣ ਤੱਕ ਆਪਾਂ ਪਹਿਲਾਂ ਤੁਹਾਨੂੰ ਦੱਸਦੇ ਹਾਂ। ਲਓ, ਤੇਲ ਆਪਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਪਾਉਣਾ ਜੀਰਾ। ਥੋੜੀ ਦੇਰ ਜੀਰਾ ਭੁੰਨ ਕੇ ਹੁਣ ਆਪਾਂ ਪਾਵਾਂਗੇ ਅਦਰਕ। ਅਦਰਕ ਭੁੱਜਦੇ ਨੂੰ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਦੋ ਕੁ ਮਿੰਟ ਇਹਨੂੰ ਭੁੰਨ ਲੈਣਾ ਵਾ। ਇਹ ਸਬਜ਼ੀ ਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਦਾ ਇਸਤੇਮਾਲ ਨਹੀਂ ਕਰਨਾ ਹੁੰਦਾ। ਜੇ ਤੁਸੀਂ ਦੁੱਧ ਵਾਲੀ ਬਣਾਉਣੀ ਆ, ਉਹਦੇ ਥੋੜੇ ਤਰੀਕੇ ਹੋਰ ਨੇ, ਥੋੜੇ ਮਸਾਲੇ ਉਹਦੇ ਵਿੱਚ ਵੱਧ ਘੱਟ ਪੈਂਦੇ ਨੇ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ ਤੇ ਪਿਆਜ਼ ਕੱਟੇ। ਪੰਜ ਮਿੰਟ ਫਰਾਈ ਕਰਨ ਤੋਂ ਬਾਅਦ ਵਿੱਚ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਟਮਾਟਰ, ਥੋੜੇ ਜਿਹੇ ਨਰਮ ਹੋ ਜਾਣ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਟਮਾਟਰ ਬਿਲਕੁਲ ਵੀ ਕੱਚੇ ਨਹੀਂ ਰਹਿਣੇ ਚਾਹੀਦੇ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ।
ਹੁਣ ਆਪਾਂ ਇਹਦੇ ਵਿੱਚ ਹਲਦੀ, ਨਮਕ ਤੇ ਆਪਣੇ ਘਰ ਦੇ ਮਸਾਲੇ ਪੀਸੇ ਹੋਏ ਆਪਾਂ ਪਾ ਦਾਂਗੇ ਸਾਰਾ ਕੁਛ। ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਵੀ ਨਹੀਂ ਪਾਉਣਾ। ਇਸੇ ਮਸਾਲਿਆਂ ਦੇ ਵਿੱਚ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਤਾਂ ਕਿ ਜਿਹੜੇ ਟਮਾਟਰ ਨੇ ਇਹ ਨਮਕ ਦੇ ਨਾਲ ਹੋਰ ਵੀ ਵਧੀਆ ਪੱਕ ਜਾਂਦੇ ਨੇ। ਪਾਣੀ ਦਾ ਇਸਤੇਮਾਲ ਇੱਕ ਬੂੰਦ ਵੀ ਨਹੀਂ ਕਰਨਾ। ਦਸ ਮਿੰਟ ਇਹਨਾਂ ਨੂੰ ਆਪਾਂ, ਦਸ ਨਹੀਂ, ਪੰਜ ਮਿੰਟ ਪੱਕਣ ਦੇਵਾਂਗੇ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਹੈ। ਮਸਾਲੇ ਆਪਣੇ ਨੇ ਘਿਓ ਛੱਡ ਦਿੱਤਾ। ਜਿੰਨਾ ਆਪਾਂ ਮਸਾਲਾ ਵਧੀਆ ਭੁੰਨਾਂਗੇ, ਉਨੀ ਹੀ ਸਬਜ਼ੀ ਸਵਾਦ ਬਣੇਗੀ। ਜਿੰਨਾ ਆਪਾਂ ਮਸਾਲਾ ਜਿਹੜਾ ਕੱਚਾ ਰੱਖ ਲਾਂਗੇ, ਆਪਣੇ ਮਸਾਲੇ ਨੇ ਦੇਖੋ ਤੇਲ ਛੱਡ ਦਿੱਤਾ। ਜਿੰਨੇ ਆਪਾਂ ਕੱਚੇ ਮਸਾਲੇ ਰੱਖ ਕੇ ਸਬਜ਼ੀ ਬਣਾਵਾਂਗੇ, ਸਬਜ਼ੀ ਟੇਸਟੀ ਨਹੀਂ ਬਣਨੀ ਉਨੀ ਚੀਜ਼। ਹੁਣ ਇਹਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਉਣਾ। ਥੋੜਾ ਥੋੜਾ ਨਾ ਨਮਕ ਕਰਕੇ ਨੀਚੇ ਲੱਗ ਰਿਹਾ। ਜਦੋਂ ਆਪਾਂ ਕੱਦੂ ਪਾਵਾਂਗੇ ਤੇ ਕੱਦੂ ਨੇ ਆਪਣਾ ਹੀ ਪਾਣੀ ਥੋੜਾ ਜਿਹਾ ਛੱਡ ਦੇਣਾ ਹੈ, ਕਿਉਂਕਿ ਘਰ ਦੇ ਹੁਣ ਤੇ ਥੋੜਾ ਜਿਹਾ ਪਾਣੀ ਥੋੜਾ ਜਿਹਾ ਛੱਡ ਦਿੰਦੇ ਨੇ, ਆਪਣਾ ਕੱਦੂ ਦੇ ਵਿੱਚ ਪਾਣੀ ਹੁੰਦਾ। ਦੇਖੋ, ਚੰਗੀ ਤਰ੍ਹਾਂ ਆਪਣਾ ਮਸਾਲਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਕੱਦੂ ਪਾ ਦਾਂਗੇ। ਸਾਰਾ ਕੱਦੂ ਆਪਾਂ ਵਿੱਚ ਐਡ ਕਰ ਦਾਂਗੇ, ਕਿਉਂਕਿ ਸੁੱਕ ਕੇ ਥੋੜਾ ਜਿਹਾ ਘੱਟ ਰਹਿ ਜਾਂਦਾ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਪਕਾਵਾਂਗੇ। ਲਓ ਜੀ, ਸਬਜ਼ੀ ਆਪਣੀ ਜਿਹੜੀ ਆਪਾਂ ਪੂਰੀ ਮਿਕਸ ਕਰ ਦਿੱਤੀ ਹੈ। ਸਾਰੇ ਮਸਾਲਿਆਂ ਦੇ ਨਾਲ ਆਪਣੀ ਸਬਜ਼ੀ ਹੈ ਜਿਹੜੀ ਕਵਰ ਹੋ ਗਈ ਹੈ। ਹੁਣ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਤੇ ਇਹਨੂੰ ਨਾਲ ਨਾਲ ਚਲਾਉਂਦੇ ਰਹਿਣਾ, ਦੇਖਦੇ ਰਹਿਣਾ, ਕਿਉਂਕਿ ਇਹ ਪਾਣੀ ਤਾਂ ਛੱਡ ਹੀ ਦਊਗੀ, ਥੱਲੇ ਨਹੀਂ ਲੱਗਦੀ, ਪਰ ਆਪਾਂ ਇਹਨੂੰ ਨਾਲ ਨਾਲ ਚਲਾਵਾਂਗੇ। ਦੋ ਦੋ ਤਿੰਨ ਤਿੰਨ ਮਿੰਟ ਬਾਅਦ ਆਪਾਂ ਢੱਕ ਦਿੰਦੇ ਹਾਂ ਜੀ। ਲਓ ਜੀ, ਇੰਨਾ ਕੁ ਪਾਣੀ ਆਪਣੇ ਕੱਦੂ ਨੇ ਛੱਡਿਆ, ਸਿਰਫ ਇੰਨਾ ਕੁ, ਤੇ ਇਹਦੇ ਵਿੱਚ ਆਪਣੀ ਸਬਜ਼ੀ ਹੈ ਜਿਹੜੀ ਪੱਕ ਜਾਏਗੀ। ਜਿਹੜੀ ਕਸਰ ਰਹਿ ਗਈ ਉਹ ਪੱਕ ਜਾਏਗੀ ਸਬਜ਼ੀ। ਠੀਕ ਹੈ ਜੀ, ਇੰਨਾ ਇੰਨਾ ਕੁ ਪਾਣੀ ਛੱਡ ਦਿੱਤਾ। ਹੁਣ ਇਹਨੂੰ ਆਪਾਂ ਢੱਕ ਕੇ ਹੋਰ ਪਕਾਵਾਂਗੇ ਹਲੇ ਪੂਰਾ, ਜਦੋਂ ਤੱਕ ਕੱਦੂ ਗਲਦਾ ਨਹੀਂ ਚੰਗੀ ਤਰ੍ਹਾਂ, ਉਨਾ ਚਿਰ ਆਪਾਂ ਪਕਾਵਾਂਗੇ। ਲਓ ਜੀ, ਲਾਸਟ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ, ਬਿਲਕੁਲ ਸੁੱਕੀ ਸੁੱਕੀ। ਆਪਣੇ ਕੱਦੂ ਵੀ ਐਨ ਚੰਗੀ ਤਰ੍ਹਾਂ ਬਣ ਗਏ ਨੇ। ਵੇਖੋ, ਪਾਣੀ ਬਿਲਕੁਲ ਸੁੱਕ ਗਿਆ। ਲਾਸਟ ਤੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਘਰ ਦੀ ਸੁਕਾਈ ਹੋਈ ਮੇਥੀ ਹੈ ਜਿਹੜੀ ਥੋੜੀ ਥੋੜੀ ਪਾਵਾਂਗੇ। ਲਓ ਜੀ, ਕਈ ਭੈਣ ਭਰਾ ਤਾਂ ਸਬਜ਼ੀ ਦੀ ਲੁੱਕ ਵੇਖ ਕੇ ਦੱਸ ਦਿੰਦੇ ਨੇ ਵੀ ਸਬਜ਼ੀ ਵਧੀਆ ਬਣੀ ਹੈ ਜਾਂ ਨਾ ਵਧੀਆ ਬਣੀ ਹੈ।
ਕਿਉਂਕਿ ਸਬਜ਼ੀ ਜੇ ਦੇਖਣ 'ਚ ਵਧੀਆ ਤਾਂ ਹੀ ਖਾਣ 'ਚ ਵਧੀਆ ਹੋਊਗੀ, ਜੇ ਦੇਖਣ 'ਚ ਹੀ ਨਾ ਵਧੀਆ ਲੱਗੀ ਤੇ ਫਿਰ ਖਾਣ 'ਚ ਵੀ ਵਧੀਆ ਨਹੀਂ ਲੱਗਦੀ। ਲਓ ਜੀ, ਹੁਣ ਇਹਨੂੰ ਆਪਾਂ ਭਾਵੇਂ ਤੁਸੀਂ ਦੇਸੀ ਘਿਓ ਪਾ ਕੇ ਖਾਓ, ਭਾਵੇਂ ਮੱਖਣ ਪਾ ਕੇ ਖਾਓ, ਭਾਵੇਂ ਮਲਾਈ ਪਾ ਕੇ ਖਾਓ, ਤੇ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈ। ਤੁਸੀਂ ਜਿਸ ਤਰ੍ਹਾਂ ਵੀ ਖਾਣਾ ਚਾਹੁੰਦੇ ਹੋ, ਪਰੌਂਠੇ ਨਾਲ, ਸਿੰਪਲ ਫੁਲਕੇ ਦੇ ਨਾਲ, ਤਾਂ ਤੁਸੀਂ ਖਾ ਸਕਦੇ ਹੋ। ਲਓ ਜੀ, ਮੇਨ ਗੱਲ ਆ, ਤੁਸੀਂ ਸਬਜ਼ੀ ਨੂੰ ਬਰੀਕ ਕੱਟੋ, ਕੱਦੂ ਦੀ ਸਬਜ਼ੀ ਨੂੰ ਬਰੀਕ ਕੱਟੋ। ਬਰੀਕ ਕੱਟ ਕੇ ਤੁਸੀਂ ਇਹਦੇ ਵਿੱਚ ਲਾਲ ਮਿਰਚ ਨਹੀਂ ਵਰਤਣੀ, ਹਰੀ ਮਿਰਚ ਵਰਤੋ ਤੇ ਇਹਦੇ ਵਿੱਚ ਮਸਾਲੇ ਆ ਜਿਹੜੇ ਹਿਸਾਬ ਦੇ ਪਾਓ, ਜ਼ਿਆਦਾ ਇਹਦੇ ਵਿੱਚ ਮਸਾਲੇ ਨਾ ਪਾਓ। ਇਸ ਤਰੀਕੇ ਦੇ ਨਾਲ ਤੁਸੀਂ ਕੱਦੂ ਦੀ ਸਬਜ਼ੀ ਬਣਾ ਕੇ ਖਾਓ। ਇਹਦੇ ਵਿੱਚ ਚਾਹੇ ਤੁਸੀਂ ਆਪਣਾ ਤਾਜ਼ੀ ਮਲਾਈ, ਫਰੈਸ਼ ਮਲਾਈ ਪਾਓ ਤਾਂ ਬਹੁਤ ਟੇਸਟੀ ਲੱਗੇਗਾ, ਪਰੌਂਠਿਆਂ ਦੇ ਨਾਲ ਖਾਓ। ਤੇ ਉਮੀਦ ਹੈ ਵੀ ਤੁਹਾਨੂੰ ਪਸੰਦ ਆਈ ਹੋਏਗੀ। ਸਬਜ਼ੀ ਦੀ ਲੁੱਕ ਵੇਖ ਕੇ ਦੱਸਣਾ ਕਿ ਸਬਜ਼ੀ ਕਿਵੇਂ ਦੀ ਬਣੀ ਹੈ। ਆਪਣੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਆਪਾਂ ਇਸ ਤਰ੍ਹਾਂ ਹੀ ਬਣਾਉਂਦੇ ਆ। ਤੇ ਦੁੱਧ ਵਾਲੀ ਸਬਜ਼ੀ ਜਿਹੜੀ, ਉਹਦਾ ਬਣਾਉਣ ਦਾ ਥੋੜਾ ਜਿਹਾ ਤਰੀਕਾ ਅਲੱਗ ਹੈ। ਜੇ ਬੱਚੇ ਨਹੀਂ ਖਾਂਦੇ, ਤੁਸੀਂ ਇਹਦੇ ਵਿੱਚ ਵੜੀਆਂ ਪਾ ਸਕਦੇ ਆ, ਤੁਸੀਂ ਇਹਦੇ ਵਿੱਚ ਪਨੀਰ ਪਾ ਸਕਦੇ ਆ, ਤੁਸੀਂ ਇਹਦੇ ਵਿੱਚ ਮਟਰ ਵਗੈਰਾ ਕੁਝ ਵੀ ਪਾ ਸਕਦੇ ਹੋ। ਤੇ ਇਸ ਤਰ੍ਹਾਂ ਆਪਣੀ ਸਬਜ਼ੀ ਦੀ ਲੁੱਕ ਆਈ ਹੈ ਤੇ ਭੈਣਾਂ ਨੇ ਦੱਸ ਦੇਣਾ ਵੀ ਸਬਜ਼ੀ ਟੇਸਟੀ ਬਣੀ ਹੈ ਜਾਂ ਨਾ ਬਣੀ ਹੈ। ਦੇਖੋ ਜੀ, thank you.